ਅਜੇਂਦਵਾਰ ਵਕੀਲ ਦੇ ਕਿਸੇ ਤਰ੍ਹਾਂ ਉਹ ਤਾਂ ਬਾਰੇ ਝੂਠ ਮਾਰਦਾ ਜੀ ਤੁਸੀਂ ਇੱਕ ਮੂੰਹ ਦੇ ਸਾਹਦੇ ਉਹਨੂੰ ਕਰਨਾ ਸੀ ਨਾ ਗੱਲ ਫਿਰ ਬਹੁਤ ਝੂਠ ਮਾਰਦਾ ਤਾਂ ਬਹੁਤ ਜ਼ਿਆਦਾ ਗਲਤ ਕਰਦਾ ਸਾਨੂੰ ਕਹਤ ਕੋਈ ਨਹੀਂ ਗੱਲ ਕਿ ਉਹ ਥੋਂ ਦੀ ਛੋਡੇ ਕੋਲ ਪੰਚਾਇਤ ਦਾ ਮੈਂਬਰ ਸਰਪੰਚ ਹੈਲੋ ਉਹ ਝੂਠ ਬੋਲੀ ਜਾਂਦੇ ਕਹਿੰਦਾ ਮੈਨੂੰ ਵਕੀਲ ਨੇ ਸੱਦਾ ਅਜੇਂਦਵਾਰ ਆ ਆ ਗੱਲ ਕਰ ਆ ਗੱਲ ਕਰ ਹੈਲੋ ਹੈਲੋ ਹਾ ਜਿਹੜਾ ਐਤਵਾਰ ਆਗਾ ਨਾਲ ਕਿੱਥੇ ਕੋੜ ਤਾਂ ਖੁੱਲਿਆ ਨਹੀਂ ਬਾਬਾ ਸੰਮਣ ਤੱਕ ਜਿਹਨ ਬਾਵਾਦਨ ਹੋ ਗਏ ਅੱਜ ਤਾਂ ਕੋੜ ਹੀ ਨਹੀਂ ਖੁੱਲਿਆ ਨੇ ਮੇਲ ਦਾ ਰੋਲਾ ਉਹੀ ਹੈ ਜਿਹੜੀ ਘਰੇ ਰੱਖੀ ਹੈਗੀ ਉਹਦਾ ਰੋਲਾ ਹੋਰ ਤਾਂ ਕੋਈ ਰੋਲੇ ਨਹੀਂ ਲੱਖੇ ਦਾ ਨੰਬਰ ਨਹੀਂ ਕਰਦੇ ਨਾ ਨਾ ਕੋਟ ਚ ਅਸੀਂ ਤਰੀਕ ਤੇ ਜਾਏ ਇਹ ਉੱਥੇ ਆਏ ਨਹੀਂ ਦੁੱਤ ਸੰਮਣ ਤੱਕ ਜਾ ਬੁੱਤ ਸੰਮਣ ਤਾਂ ਪਹੁੰਚ ਗਈ ਹੈਗੀ ਆ ਤੁਹਾਨੂੰ ਲੱਗਦਾ ਹੈ ਕਿ ਜਾਨਨ ਕੋਲ ਜੋ ਸੁਣਦਾ ਹੁਣ ਨਹੀਂ ਆ ਬੱਠੇ ਹੋਣ ਹੈ ਹੈਲੋ ਉਹ ਜਨਾਨੀ ਨਹੀਂ ਲੱਗਦਾ ਲੋ ਜਨਾਨੀ ਕਾਦੇ ਬਸ ਹੈਲੋ ਉਹ ਗੱਲ ਸੁਣਿਆ ਮੇਰੀ ਗੱਲ ਤੂੰ ਨਾ ਇਹ ਬਹਾਨੇ ਨਾ ਮਾਰ ਤੋ ਇੱਕ ਵਾਰੀ ਮੱਥੇ ਲਾ ਕੇ ਮਿਲਿਆ ਕੋਡ ਦਾ ਪਹਿਲਾ ਵੱਡ ਗੱਲ ਹੈ ਇੱਕ ਵਾਰੀ ਮੱਥੇ ਲਾ ਕੇ ਮਿਲਿਆ ਕਿ 3 ਵਜੇ ਮੈਂ ਇੱਥੇ ਆ ਰਹਾ ਹਾਂ ਪਰ ਪਹੁੰਚ ਕੇ ਪਹੁੰਚਾਂਗਾ ਆਲਾ ਕੰਮ ਕਰ ਰੋ ਤਨ ਕਰ ਤੁਸੀਂ ਨਾ ਆਓ ਕਰੋ 3 ਵਜੇ ਮੈਨੂੰ ਮਿਲੋ ਜੀ ਬਿੰਦਾਂ ਦੇ ਵਿੱਚ ਤੁਸੀਂ ਇੱਕ ਤਾਂ ਉਹਦਾ ਨੰਬਰ ਲਓ ਇਹਦੇ ਪਿੰਡ ਦੇ ਸਰਪੰਚ ਦਾ ਉਹਦੇ ਨਾਲ ਮੈਂ ਗੱਲ ਕਰਾਂ ਠੀਕ ਹੈ ਤੁਸੀਂ ਮੈਂਬਰ ਲੱਕਾ ਜਿਹੜਾ ਵੀ ਜਿਹੜਾ ਵੀ ਹੁੰਦਾ ਉਹਦਾ ਨੰਬਰ ਲਿਖੋ ਮੈਂ ਕੀ ਹਰ ਤੁਸੀਂ ਸੱਤਿਆ